ਰਾਜਪੁਰਾ ਵਿਖੇ ਰਿਜੀonal ਟੇਬਲ ਟੈਨਿਸ ਮੁਕਾਬਲੇ ਕਰਵਾਏ ਗਏ ਜਿਨ੍ਹਾਂ ਵਿੱਚ ਪੰਜਾਬ, ਫ਼ੀਮਿਤ, ਹਿਮਾਚਲ ਪ੍ਰਦੇਸ਼, ਹਰਿਆਣਾ, ਦਿੱਲੀ ਅਤੇ ਹੋਰਨਾਂ ਸੂਬਿਆਂ ਦੇ ਬੱਚਿਆਂ ਨੇ ਹਿੱਸਾ ਲਿਆ। ਇਹਨਾਂ ਮੁਕਾਬਲੇ ਵਿੱਚ ਵੱਖ-ਵੱਖ ਸਕੂਲਾਂ ਦੇ ਤਕਰੀਬਨ 180 ਵਿਦਿਆਰਥੀਆਂ ਨੇ ਹਿੱਸਾ ਲਿਆ ਤੇ ਆਪਣੀ ਕਲਾ ਦਾ ਜੋਰ ਦਿਖਾਇਆ। ਸਕੂਲਾਵਲੋ ਮੱਲਾ ਮਾਰਨ ਵਾਲੇ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਬੱਚਿਆਂ ਨੇ ਕਿਹਾ ਕਿ ਸਾਨੂੰ ਪੜਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਹਿੱਸਾ ਲੈਣਾ ਚਾਹੀਦਾ ਹੈ। ਅਜੀਤ ਪੰਜਾਬੀ ਦੀ ਆਥੈਂਟਿਕ ਖ਼ਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖ਼ਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਤੁਸੀਂ ਕੀ ਕਰਨ ਆਏ ਇੱਥੇ ਮੈਂ ਯਹਾਂ ਪੇ ਟੇਬਲ ਟੈਨਿਸ ਖੇលne ਆਈ ਹਾਂ ਟੇਬਲ ਟੈਨਿਸ ਕੇ ਰੀਜਨਲਸ ਖੇលne ਆਈ ਹਾਂ ਕਦੋਂ ਤੋਂ ਖੇਡ ਰਹੇ ਤੁਸੀਂ ਟੇਬਲ ਟੈਨਿਸ ਮੇਰੇ ਕੋ 7 ਸਾਲ ਹੋ ਗਏ ਖੇਡਦੇ ਮੈਂ ਤੁਹਾਡੀ ਕਿਹੜੀ ਪੋਜੀਸ਼ਨ ਆਈ ਹੈ ਖੇਡਦੇ ਹੋਣ ਤੱਕ ਅਭੀ ਤੋਂ ਚੱਲ ਰਹਾ ਹੈ ਵੈਸੇ ਹਰ ਬਾਤ ਮੈਂ ਮਤਲਬ ਫਰਸਟ ਜਾਂ ਸੈਕੰਡ ਆ ਜਾਂਦੀ ਹਾਂ ਤਾਡੇ ਫੈਮਿਲੀ ਦੇ ਵਿੱਚ ਤੁਹਾਡੇ ਪੇਰੈਂਟਸ ਕੋਈ ਮੰਮੀ ਡੈਡੀ ਹੈ ਬ੍ਰਦਰ ਕੋਈ ਖੇਡਦੇ ਸੀਗੇ ਹਾਂ ਮੇਰਾ ਬ੍ਰਦਰ ਖੇਡਦਾ تھا ਅਬ ਆਪਣੀ ਅਬ ਖੇਡਣਾ ਬੰਦ ਕਰ ਦਿਆ ਅੱਛਾ ਹਾਂ ਪਹਿਲੇ ਮੇਰਾ ਬ੍ਰਦਰ ਖੇਡਦਾ ਸੀ ਤਾਂ ਉਸ ਤੋਂ ਮੈਂ ਇਨਸਪਾਇਰ ਹੋ ਕੇ ਅਬ ਮੈਂ ਖੇਡਣਾ ਸ਼ੁਰੂ ਕੀਤਾ ਤੁਸੀਂ ਬੇਟੇ ਜਿਹੜੇ ਬੱਚੇ ਹੈਗੇ ਤੁਹਾਡੇ ਨਾਲ ਦੇ ਥੋੜੇ ਸਟੂਡੈਂਟ ਤੁਸੀਂ ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹ ਰਹੇ ਹੋ ਮੈਂ ਇਹ ਮੈਸੇਜ ਉਹਨਾਂ ਕੋ ਦਿਨਾ ਚਾਹਤੀ ਹੂੰ ਕਿ ਉਹਨਾਂ ਨੂੰ ਹਮੇਸ਼ਾ ਇੱਕ ਗੇਮ ਖੇਡਨੀ ਚਾਹੀਏ चाहे मतलब पढ़ाई भी ज़्यादा हो हमेशा गेम रखनी चाहिए क्योंकि उससे आपका मानसिक स्थिति सही रहती है और बहुत फिट रहता है उससे फिर ज़्यादा पढ़ाई भी अच्छी होती है तो हमेशा गेम के लिए टाइम निकालना चाहिए चाहे मतलब ज़्यादा अच्छा मतलब ऐसा नहीं कि है कि टूर्नामेंट खेलना ज़रूरी है बट गेम खेलनी चाहिए हमेशा देव मागो है कहाँ से आए हैं आप और दिल्ली से आया हो यहाँ पे आप आ, क्या करने आए हैं टेबल टेनिस खेलने पहले कहाँ कहाँ खे खेला है आपने मैंने पहले इस मैंने बहुत रीजनल खेले हैं मेरा तीसरा रीजनल है पहले फिर में गोल्ड आया था फिर सिल्वर आया था और इस बार भी गोल्ड लाने की कोशिश तो है अच्छा उम्मीद है आपको हाँ हाँ कितने देर गए आपको खेलते हुए मुझे हो गए हैं पाँच साल के पास पास खेल खेलते हुए आपके पेरेंट्स जो है आपको अच्छी तरह आपको करते हैं वो हाँ मेरे पापा खेलते थे पर उनको एल्बो में प्रॉब्लम हुई हाँ? थी तो वो उन खेलना बंद कर दिया था तो वो कहते हैं कि मुझे खेलना है अब मुझे बनना चैम्पियन मैं कह मैं चाहता हूँ कि सब लोग अच्छा खेले और अपने कॉम्पिटिटर के साथ अच्छे से व्यवहार वे, करें और अच्छे इंसान बने सर मेरा नाम आरव कॉल है कहाँ से आए हैं हम दिल्ली एन से आए हैं यहाँ पे क्या कौन सी गेम में पार्टिसिपेट करना है हम इधर टेबल टेनिस खेलने आए हैं रीजनल्स अच्छा पहले कितने देर आप खेल रहे मुझे तो पाँच साल हो गए लगभग पाँच साल हो गए पहले कौन सी पोजिशन आई है पहली मेरी दो साल पहले फर्स्ट आई थी पिछले साल आई आपके पहले को पापा वगैरह मम्मी या फैमिली में और को खेलता था टेम मेरे, टेम मेरे चाचा जी खेलते थे तो उनके साथ मैंने थोड़ा बहुत खेल सीख लिया मेरा नाम समारा है कहाँ से आए हैं आप मैं दिल्ली एनसीआर से आई हूँ ये जो आप खेल रहे हैं इनके इसके बारे में आप थोड़ा इंट्रोडक्शन दो अपनी मैं पिछले दो साल से खेल रही हूँ और मेरा इंटरेस्ट स्कूल से शुरू हुआ था और उसके बाद मैंने अकेडमी में खेलना शुरू किया और मैं दो साल के अंदर मैंने काफ़ी प्रोग्रेस किया है आ, बेटा जो बच्चे हैं इनको आप क्या बोलना चाह रहे हैं क्या मैसेज देना चाह रहे हैं आप इनको मैं देना चाह रही हूँ कि ये सारे बच्चे कॉन्फिडेंस के साथ खेलें और ਇਹ ਪੂਰੇ ਮਨ ਲਗਾ ਕੇ ਖੇਲੇ ਜਿਸ ਸੇ ਧੀਰੇ ਧੀਰੇ ਕਰਕੇ ਇਨਕਾ ਗੇਮ ਅੱਛਾ ਹੋਤਾ ਜਾਏ ਸੀਆਈਐਸਸੀ ਰੀਜਨਲ ਟੇਬਲ ਟੈਨਿਸ ਟੂਰਨਾਮੈਂਟ ਕਰਵਾ ਰਹੇ ਆ ਜੋ ਕਿ 2 ਦਿਨਾਂ ਦਾ ਟੂਰਨਾਮੈਂਟ ਹੈ ਤੇ ਇਹਦੇ ਵਿੱਚ ਸਾਡੇ ਰੀਜਨ ਦੇ ਆਲਮੋਸਟ 10 ਜੋਨ ਨੇ ਉਹਨਾਂ ਤੋਂ ਵਕ ਵਕ ਜਿੱਤੇ ਹੋਏ ਜੋ ਉਹਨਾਂ ਦੇ ਪਲੇਅਰ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ ਕਿੰਨੇ ਕਿ ਬੱਚੇ ਪਾਰਟਿਸਿਪੇਟ ਕਰ ਰਹੇ ਹੈ ਜੀ ਇਹਦੇ ਵਿੱਚ ਸਾਡੇ ਕੋਲ ਜੋ ਐਂਟਰੀਜ਼ ਆਈ ਹੈ 180 ਬੱਚੇ ਅੱਜ ਇਹ ਰੀਜਨ ਦੇ ਵਿੱਚ ਪਾਰਟਿਸਪੇਟ ਕਰ ਰਹੇ ਕਿਹੜੇ ਕਿਹੜੇ ਸਟੇਟਾਂ ਤੋਂ ਆਏ ਆ ਜੀ ਬੱਚੇ ਸਾਡੇ ਰੀਜਨ ਦੇ ਵਿੱਚ ਸਰ ਐਨਸੀਆਰ ਦਿੱਲੀ ਦੇ ਸਕੂਲਸ ਆਉਂਦੇ ਨੇ ਹਰਿਆਣਾ ਦੇ ਕੁਝ ਪਾਰਟ ਆ ਉੱਥੋਂ ਦੇ ਸਾਡੇ ਸਕੂਲ ਬੱਚੇ ਉੱਥੋਂ ਦੇ ਆਏ ਹੋਏ ਨੇ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਤੋਂ ਜਿਹੜੇ ਜ਼ੋਨ ਮੰਨੇ ਨੇ ਉੱਥੋਂ ਜਿੱਤ ਕੇ ਬੱਚੇ ਰੀਜਨਲ ਦੇ ਵਿੱਚ ਪਾਰਟਿਸਪੇਟ ਕਰ ਰਹੇ ਨੇ ਮੋਰਓਵਰ ਹਿਮਾਚਲ ਦੇ ਕੁਝ ਪਾਰਟ ਆ ਜਿਹੜਾ ਕੀ ਸਾਡੇ ਰੀਜਨ ਚ ਲਾਈ ਕਰਦੇ ਉੱਥੋਂ ਦੇ ਵਿੱਚੇ ਵੀ ਪਾਰਟਿਸਪੇਟ ਕਰਦੇ अच्छा ਇਹਨਾਂ ਰਹਿਣ ਸਹਿਣ ਦਾ ਪ੍ਰਬੰਧ ਸਾਰਾ ਇੱਥੇ ਕੀਤਾ ਹੋਇਆ ਹੈ ਜੀ ਇੱਥੇ ਸਾਡੇ ਕੋਲੇ ਬੱਚਿਆਂ ਦਾ ਅਰੇਂਜਮੈਂਟ ਜਿਹੜਾ ਰਹਿਣ ਦਾ ਹੈ ਉਹ ਬਾਹਰ ਹੋਟਲ ਦੇ ਵਿੱਚ ਅਰੇਂਜ ਕੀਤਾ ਹੋਇਆ ਹੈ ਅੱਛਾ ਜੀ ਤੇ ਖਾਣੇ ਪੀਣੇ ਦਾ ਜਿਹੜਾ ਅਰੇਂਜਮੈਂਟ ਹੈ ਸੀ ਵੈਨਿਊ ਦੇ ਉੱਤੇ ਹੀ ਤਾਂ ਕਿ ਬੱਚਿਆਂ ਨੂੰ ਕੋਈ ਦਿੱਕਤ ਨਾ ਹੋਵੇ ਮੁਸ਼ਕਲ ਨਾ ਹੋਵੇ ਦੂਰ ਨਾ ਜਾਣਾ ਪਵੇ ਖਾਣ ਦਾ ਇੱਥੇ ਹੀ ਮੈਂ ਅਰੇਂਜਮੈਂਟ ਕੀਤਾ ਅ ਤੁਸੀਂ ਬਾਈ ਜਿਹੜੇ ਬੱਚੇ ਹੈਗੇ ਆ ਜਿਵੇਂ ਬੱਚੇ ਪੜਦੇ ਕੋਈ ਕੋਈ ਸਟੱਡੀ ਵਿੱਚ ਮਤਲਬ ਬਹੁਤ ਬੜੇ ਇੰਟੈਲੀਜੈਂਟ ਹੁੰਦੇ ਆ ਹੁਸ਼ਿਆਰ ਹੁੰਦੇ ਆ ਤੁਸੀਂ ਬਾਕੀ ਸਾਰੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਆ ਦੇਖੋ ਪੜ੍ਹਾਈ ਦੇ ਨਾਲ-ਨਾਲ ਖੇਡਾਂ ਦੇ ਵਿੱਚ ਵੀ ਪਾਰਟ ਲੈਣਾ ਬਹੁਤ ਜ਼ਰੂਰੀ ਹੈ ਕਿ ਮੇਰਾ ਇਹ ਮੈਸੇਜ ਹੈ ਸਾਰੀ ਬੱਚਿਆਂ ਨੂੰ ਕਿਉਂਕਿ ਜੇ ਤੁਸੀਂ ਖੁਦ ਆਪਣੇ ਤੰਦਰੁਸਤ ਹੋਗੇ ਤਾਂ ਹੀ ਤੁਹਾਡਾ ਦਿਮਾਗ ਵੀ ਤੰਦਰੁਸਤ ਹੋਏਗਾ ਠੀਕ ਹੈ ਜੀ ਤਾਂ ਮੇਰਾ ਇਹ ਮੈਸੇਜ ਇਹ ਹੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਬੱਚੇ ਵੱਟ ਚੜ੍ਹ ਕੇ ਖੇਡਾਂ ਵਿੱਚ ਭਾਗ ਲੈਣਾ ਚਾਹੀਦਾ ਜੇ ਤੁਹਾਨੂੰ ਕੋਈ ਅਰੇਂਜ ਨਹੀਂ ਹੁੰਦਾ ਵੀ ਖੇਡ 'ਚ ਨਹੀਂ ਪਾਰਟਿਸਪੇਟ ਕਰ ਸਕਦੇ ਕਮ ਸੇ ਕਮ ਤੁਸੀਂ ਆਪਣੀ ਸਿਹਤ ਨੂੰ ਐਕਸਰਸਾਈਜ਼ ਨਾਲ ਵੀ ਤੰਦਰੁਸਤ ਕਰ ਸਕਦੇ ਹੋ ਕੋਈ ਵੀ ਐਕਸਰਸਾਈਜ਼ ਘਰ ਵਿੱਚ ਹੈ ਕਿ ਘਰ ਦੇ ਮੇਲੇ ਰਹਿ ਕੇ ਕਰ ਸਕਦੇ ਹੋ ਕੰਡਰ ਸਕੂਲ ਚ ਅੱਜ ਰੀਜਨਲ ਟੂਰਨਾਮੈਂਟ ਹੋ ਰਿਹਾ ਟੇਬਲ ਟੈਨਿਸ ਦਾ ਜਿਸ ਵਿੱਚ ਵੱਖ-ਵੱਖ ਜ਼ੋਨਸ ਤੋਂ ਟੀਮਾਂ ਆਈਆਂ ਜਿਵੇਂ ਦਿੱਲੀ ਐਨਸੀਆਰ ਲੁਧਿਆਣਾ ਮੂਗਾ ਅੰਮ੍ਰਿਤਸਰ ਮੁਕਸਰ ਸਾਹਿਬ ਤੋਂ ਟੀਮਾਂ ਆਈਆਂ ਨੇ ਬਹੁਤ ਚੰਗਾ ਟੂਰਨਾਮੈਂਟ ਹੈ ਬੱਚਿਆਂ ਨੂੰ ਅੱਗੇ ਵਧਾਉਂਦਾ ਇੱਕ ਬਹੁਤ ਚੰਗਾ ਉਪਰਾਹ ਹੈ ਸਰ ਜਿਹੜੇ ਬੱਚੇ ਖੇਡ ਰਹੇ ਹੈ ਜੀ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹ ਰਹੇ ਜੀ ਜਿਹੜੇ ਬੱਚੇ ਖੇਡ ਰਹੇ ਨੇ ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਦੇਣੀਆ ਚਾਹੁੰਦਾ ਹੈ ਜਿਹੜੇ ਬੱਚੇ ਜਿੱਤਣਗੇ ਉਹਨਾਂ ਨੂੰ ਅੱਗੇ ਨੈਸ਼ਨਲ ਗੇਟਣ ਦਾ ਮੌਕਾ ਮਿਲੂਗਾ ਤੇ ਜਿਹੜੇ ਬੱਚੇ ਨਹੀਂ ਖੇਡਦੇ ਮੈਂ ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਉਹ ਵੀ ਆਉਣ ਤੇ ਬੱਚੇ ਗਰਾਊਂਡ ਤੱਕ ਪਹੁੰਚਣ ਅੱਜ ਦੇ ਟਾਈਮ ਵਿੱਚ ਗਰਾਊਂਡਾਂ ਖਾਲੀ ਨੇ ਬੱਚੇ ਘਰ ਅੱਜ ਫੋਨ ਦੇਖਣ ਦੇ ਜ਼ਿਆਦਾ ਦਿੱਖਤ ਹੋਏ ਮਤਲਬ ਜਿਹੜੇ ਬ ਕੰਪਿਊਟਰ ਗੇਮਾਂ ਜਿਆਦਾ ਖੇਡਣ ਦੇ ਵਿੱਚ ਕੰਪਿਊਟਰ ਗੇਮਾਂ ਖੇਡਣ ਦੇ ਜਿਆਦਾ ਐਡਿਕਟਡ ਨੇ YouTube ਆਪਾਂ ਨੂੰ ਨਹੀਂ ਪਤਾ ਬੱਚੇ ਕੀ ਦੇਖ ਰਹੇ ਨੇ ਜੋ ਕਿ ਉਹਨਾਂ ਦੀ ਸਿਹਤ ਤੇ ਉਹਨਾਂ ਦੀ ਅੱਖਾਂ ਲਈ ਬਹੁਤ ਹਾਨੀਕਾਰਕ ਹੈ ਮਤਲਬ ਕਹਿਣ ਦਾ ਭਾਵ ਇਹ ਵੀ ਬੱਚੇ ਗਰਾਊਂਡ ਆਣਗੇ ਤਾਂ ਉਹ ਸਰੀਰਕ ਪੱਖੋਂ ਜਿਆਦਾ ਤੰਦਰੁਸਤ ਹੋਣਗੇ ਤੇ ਜ਼ਿੰਦਗੀ 'ਚ ਹੋ ਸਕਦਾ ਕੋਈ ਬੱਚਾ ਪ੍ਰੋਫੈਸ਼ਨਲੀ ਬਹੁਤ ਚੰਗਾ ਹੋਵੇ ਤੇ ਉਹਨੂੰ ਜ਼ਿੰਦਗੀ 'ਚ ਅੱਗੇ ਵਧਣ ਦਾ ਮੌਕਾ ਮਿਲਦਾ